ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕਣਕ ਦੇ ਆਟੇ ਤੋਂ ਪੀਜ਼ਾ। ਤੇ ਮੈਦੇ ਦਾ ਪੀਜ਼ਾ ਤੇ ਆਪਾਂ ਡੇਲੀ ਰੂਟੀਨ 'ਚ ਖਾਂਦੇ ਰਹਿੰਦੇ ਆ, ਤੇ ਆਪਾਂ ਘਰ ਵਿੱਚ ਕਣਕ ਦੇ ਆਟੇ ਦਾ ਪੀਜ਼ਾ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਇੱਕ ਕੱਪ ਆਟੇ ਦਾ ਲੈ ਲਿਆ ਸੀ ਤੇ ਆਟੇ ਨੂੰ ਆਪਾਂ ਬੋਲ ਵਿੱਚ ਪਾ ਦੇਵਾਂਗੇ। ਇੱਥੇ ਮੈਂ ਥੋੜਾ ਜਿਹਾ ਪਾ ਦੇਵਾਂਗੀ ਮਿੱਠਾ ਸੋਡਾ, ਅੱਧਾ ਚਮਚ ਪਾ ਦੇਵਾਂਗੇ ਬੇਕਿੰਗ ਪਾਊਡਰ, ਆਪਾਂ ਪਾ ਦੇਵਾਂਗੇ ਨਮਕ ਤੇ ਅੱਧਾ ਕੁ ਕੱਪ ਆਪਾਂ ਚੀਨੀ ਦਾ ਪਾ ਦੇਵਾਂਗੇ। ਆਟੇ ਨੂੰ ਮਿਕਸ ਕਰ ਦੇਵਾਂਗੇ। ਆਟਾ ਮਿਕਸ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਦਹੀਂ ਪਾ ਦੇਵਾਂਗੇ, ਇੱਕ ਕੱਪ ਦਹੀਂ ਪਾ ਦੇਵਾਂਗੇ ਤੇ ਦਹੀਂ ਪਾ ਕੇ ਮਿਕਸ ਕਰਾਂਗੇ। ਚਮਚ ਪਾ ਦੇਵਾਂਗੇ ਆਪਾਂ ਰਿਫੈਂਡ ਦਾ, ਤੇ ਰਿਫੈਂਡ ਪਾ ਕੇ ਆਪਾਂ ਆਟੇ ਨੂੰ ਹੁਣ ਮਸਲ ਲਵਾਂਗੇ। ਜੇ ਆਪਾਂ ਨੂੰ ਲੱਗੇ ਪਾਣੀ ਦੀ ਲੋੜ ਹੈ ਤੇ ਆਪਾਂ ਪਾਣੀ ਥੋੜਾ ਜਿਹਾ ਇਹਦੇ ਵਿੱਚ ਐਡ ਕਰ ਸਕਾਂਗੇ। ਤੇ ਇੱਥੇ ਮੈਂ ਥੋੜਾ ਜਿਹਾ ਪਾਣੀ ਪਾ ਦੇਵਾਂਗੀ ਤੇ ਆਟੇ ਨੂੰ ਆਪਾਂ ਹੁਣ ਗੁੰਨ ਕੇ ਤਿਆਰ ਕਰ ਲਵਾਂਗੇ। ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਤੇ ਆਪਾਂ ਆਟੇ ਨੂੰ ਪੰਦਰਾਂ ਵੀਹ ਮਿੰਟ ਵਾਸਤੇ ਰੈਸਟ ਤੇ ਰੱਖ ਦੇਵਾਂਗੇ ਢੱਕ ਕੇ। ਆਟੇ ਨੂੰ ਅੱਧਾ ਘੰਟਾ ਹੋ ਗਿਆ ਸੀ, ਆਪਾਂ ਆਟੇ ਨੂੰ ਦੇਖ ਲਵਾਂਗੇ। ਤੇ ਆਟੇ ਦੇ ਉੱਪਰ ਆਪਾਂ ਥੋੜਾ ਜਿਹਾ ਆਇਲ ਲਾ ਕੇ ਤੇ ਇਹਨੂੰ ਫੇਰ ਆਪਾਂ ਮਸਲ ਦੇਵਾਂਗੇ। ਆਟੇ ਨੂੰ ਤੇਲ ਲਾ ਕੇ ਆਪਾਂ ਮਸਲ ਲਿਆ ਸੀ ਤੇ ਹੁਣ ਆਪਾਂ ਇਹਨੂੰ ਚੱਕਲੇ ਦੇ ਨਾਲ ਵੇਲ ਇਹਨੂੰ ਵੇਲ ਲਵਾਂਗੇ। ਤੇ ਆਪਾਂ ਚੱਕਲਾ ਲੈ ਲਿਆ, ਚੱਕਲੇ ਦੇ ਉੱਪਰ ਥੋੜਾ ਜਿਹਾ ਆਪਾਂ ਧੂਲਾ ਰੱਖ ਦੇਵਾਂਗੇ। ਤੇ ਇੱਥੇ ਮੈਂ ਪੇੜਾ ਲੈ ਲਿਆ ਸੀ ਤੇ ਇਹਨੂੰ ਆਪਾਂ ਹੁਣ ਵੇਲ ਕੇ ਤਿਆਰ ਕਰ ਦੇਵਾਂਗੇ। ਇਹਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਰੱਖਣਾ, ਨਹੀਂ ਮੋਟਾ ਜਿਹਾ, ਜਿਸ ਤਰ੍ਹਾਂ ਰੋਟ ਪੇੜੇ ਤੋਂ ਵੱਡਾ ਮੋਟਾ ਵੇਲ ਕੇ ਤਿਆਰ ਕਰਾਂਗੇ।
ਆਹ ਤੁਸੀਂ ਦੇਖ ਸਕਦੇ ਆ, ਇੰਨਾ ਇੰਨੀ ਇੰਨੀ ਆਪਾਂ ਮੋਟਾ ਸਾਈਜ਼ ਰੱਖਿਆ ਆ ਵੀ ਵੀ ਇਹ ਦੂਜਾ ਵੀ ਰੋਟੀ ਤੋਂ ਵੀ ਆਪਾਂ ਜ਼ਿਆਦਾ ਮੋਟਾ ਰੱਖਣਾ ਆ। ਹੁਣ ਆਪਾਂ ਇਹਦੀਆਂ ਜਿਹੜੀਆਂ ਇਸ ਤਰ੍ਹਾਂ ਸਾਈਡਾਂ, ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਕਰ ਦੇਵਾਂਗੇ, ਕਿਨਾਰੀਆਂ ਕਿਨਾਰੀਆਂ ਜੀ ਇਹਨਾਂ ਦੀ ਪਰਤ ਆ ਜਾਏਗੀ। ਉਸ ਤੋਂ ਬਾਅਦ ਆਪਾਂ ਫੋਕ ਲੈਣਾ ਤੇ ਫੋਕ ਦੇ ਨਾਲ ਆਪਾਂ ਇਸ ਤਰ੍ਹਾਂ ਇਹਦੇ ਅੰਦਰ ਇਸ ਤਰ੍ਹਾਂ ਸੁਰਾਖ ਜਿਹੇ ਕਰਦੇ ਜਾਵਾਂਗੇ ਵੀ ਇਹ ਰੋਟੀ ਫੁੱਲੇ ਨਾ। ਗੈਸ ਉੱਪਰ ਆਪਾਂ ਪੈਨ ਰੱਖ ਲਿਆ ਸੀ ਤੇ ਪੈਨ ਦੇ ਵਿੱਚ ਆਪਾਂ ਘਿਓ ਲਾ ਦੇਵਾਂਗੇ ਤੇ ਪੀਜ਼ਾ ਬਣਾਵਾਂਗੇ ਆਪਾਂ ਪੈਨ ਦੇ ਉੱਪਰ। ਆਪਾਂ ਤਵੇ ਦੇ ਵਿੱਚ ਵੀ ਬਣਾ ਸਕਦੇ ਹਾਂ। ਆਇਲ ਲਾਤਾ ਸੀ। ਹੁਣ ਮੈਂ ਪੀਜ਼ੇ ਦਾ ਜਿਹੜਾ ਬੇਸ ਬਣਾਇਆ ਸੀ, ਇਹਨੂੰ ਆਪਾਂ ਲੋ ਫਲੇਮ ਤੇ ਸੇਕ ਲਵਾਂਗੇ। ਆਪਾਂ ਜਿੱਧਰੋਂ ਆਪਾਂ ਸੁਰਾਖ ਕੀਤੇ ਸੀ, ਉਸ ਸਾਈਡ ਤੇ ਆਪਾਂ ਸੇਕ ਲਾਂਗੇ ਤੇ ਲੋ ਫਲੇਮ ਤੇ ਹੀ ਆਪਾਂ ਇਹਨੂੰ ਸੇਕਾਂਗੇ। ਪੀਜ਼ੇ ਦੇ ਬੇਸ ਨੂੰ ਆਪਾਂ ਚੈੱਕ ਕਰ ਲਵਾਂਗੇ। ਆਪਾਂ ਨੂੰ ਪਤਾ ਕਿਸ ਤਰ੍ਹਾਂ ਪਤਾ ਚੱਲ ਜਾਂਦਾ? ਜਦੋਂ ਆ ਉੱਪਰਲੀ ਪਰਤ ਤੋਂ ਥੋੜਾ ਥੋੜਾ ਇਹ ਤੇ ਬਰਾਊਨ ਜਿਹਾ ਹੋ ਜਾਏਗਾ, ਫੇਰ ਸਮਝੋ ਵੀ ਆਪਣਾ ਨੀਚੇ ਵਾਲੀ ਸਾਈਡ ਪੱਕ ਗਈ ਹੈ। ਤੇ ਹੁਣ ਆਪਾਂ ਇਹਨੂੰ ਸਾਈਡ ਪਲਟ ਦੇਵਾਂਗੇ ਇਹਦੀ। ਜਿਹੜੀ ਸਾਈਡ ਆਪਾਂ ਪਕਾਈ ਹੈ, ਕਿੰਨਾ ਸੋਹਣਾ ਕਲਰ ਆ ਗਿਆ। ਹੁਣ ਆਪਾਂ ਇੱਥੇ ਪਾ ਦੇਵਾਂਗੇ ਪੀਜ਼ਾ ਸੌਸ। ਪੀਜ਼ਾ ਸੌਸ ਪਾ ਕੇ ਆਪਾਂ ਸਾਰੀਆਂ ਸਾਈਡਾਂ ਨੂੰ ਇਸ ਤਰ੍ਹਾਂ ਲਗਾ ਦੇਵਾਂਗੇ। ਤੇ ਗੈਸ ਦਾ ਫਲੇਮ ਆਪਾਂ ਲੋ ਹੀ ਰੱਖਾਂਗੇ। ਪੀਜ਼ਾ ਸੌਸ ਲਗਾ ਕੇ ਹੁਣ ਆਪਾਂ ਇਹਦੇ ਉੱਪਰ ਪਨੀਰ ਦੇ ਇਸ ਤਰ੍ਹਾਂ ਆਪਾਂ ਕੱਦੂਕਸ ਨਾਲ ਆਪਾਂ ਸਾਰੇ ਲਾ ਦੇਵਾਂਗੇ। ਉੱਪਰੋਂ ਦੀ ਆਪਾਂ ਥੋੜਾ ਥੋੜਾ ਨਮਕ ਪਾ ਦੇਵਾਂਗੇ। ਨਮਕ ਥੋੜਾ ਹੀ ਪਾਵਾਂਗੇ, ਆਪਾਂ ਪਹਿਲੇ ਵੀ ਪਾਇਆ ਸੀ। ਤੇ ਹੁਣ ਆਪਾਂ ਇਹਨੂੰ ਉੱਪਰੋਂ ਦੀ ਇਹਦੇ ਇਸ ਤਰ੍ਹਾਂ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰਾਂ ਨੂੰ ਇਸ ਤਰ੍ਹਾਂ ਆਪਾਂ ਲਾ ਦੇਵਾਂਗੇ। ਸਬਜ਼ੀਆਂ ਨੂੰ ਉੱਪਰ ਲਾਤਾ ਸੀ ਆਪਾਂ ਤੇ ਹੁਣ ਆਪਾਂ ਇਹਦੇ ਵਿੱਚ ਔਰਗੈਨੋ ਪਾ ਦੇਵਾਂਗੇ। ਲਾਲ ਚਿਲੀ ਪਾ ਦੇਵਾਂਗੇ।
ਤੇ ਹੁਣ ਆਪਾਂ ਇਹਦੇ ਉੱਪਰ ਪਨੀਰ ਫੇਰ ਕੱਦੂਕਸ਼ ਕਰ ਦੇਵਾਂਗੇ। ਪਨੀਰ ਉੱਪਰ ਲਾ ਕੇ ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਪੰਜ ਸੱਤ ਮਿੰਟ ਵਾਸਤੇ। ਤੇ ਜੇ ਆਪਣੇ ਕੋਲ ਨਾ ਇਸ ਤਰ੍ਹਾਂ ਢੱਕਣ ਹੋਵੇ, ਆਪਾਂ ਕੋਈ ਉੱਪਰ ਥਾਲੀ ਨੂੰ ਮੋਧੀ ਮਾਰ ਕੇ ਇਹਨੂੰ ਆਪਾਂ ਹੀਟ ਕਰ ਦੇਵਾਂਗੇ। ਪੀਜ਼ੇ ਨੂੰ ਚੈੱਕ ਕਰ ਲਵਾਂਗੇ ਤੇ ਪੀਜ਼ਾ ਬਣ ਕੇ ਤਿਆਰ। ਪੀਜ਼ਾ ਦੇਖੋ, ਆਟੇ ਦਾ ਪੀਜ਼ਾ ਕਿੰਨਾ ਵਧੀਆ ਬਣ ਕੇ ਰੈਡੀ ਹੋ ਗਿਆ ਆ। ਤੇ ਪੀਜ਼ਾ ਐ ਵਧੀਆ ਤਰੀਕੇ ਨਾਲ ਸਾਰਾ ਪੱਕ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਪੀਜ਼ੇ ਨੂੰ ਆਪਾਂ ਬਾਹਰ ਕੱਢ ਦੇਵਾਂਗੇ, ਪਲੇਟ 'ਚ ਰੱਖ ਦੇਵਾਂਗੇ। ਪੀਜ਼ੇ ਨੂੰ ਆਪਾਂ ਪਲੇਟ ਵਿੱਚ ਰੱਖ ਲਿਆ ਤੇ ਪੀਜ਼ੇ ਦਾ ਆਪਾਂ ਤੁਹਾਨੂੰ ਬੇਸ ਨੀਚੇ ਵੀ ਦਿਖਾ ਦਿੰਨੇ ਆ। ਤੇ ਅੰਦਰੋਂ ਤੁਸੀਂ ਇਹਦਾ ਬੇਸ ਦੇਖੋ, ਕਿੰਨਾ ਵਧੀਆ ਪੱਕ ਕੇ ਤਿਆਰ ਹੋ ਗਿਆ ਆ ਤੇ ਬਹੁਤ ਵਧੀਆ ਪੀਜ਼ਾ ਰੈਡੀ ਹੋ ਗਿਆ ਆ। ਜੇ ਆਪਾਂ ਮੈਦੇ ਦਾ ਪੀਜ਼ਾ ਨਹੀਂ ਪਸੰਦ ਕਰਦੇ, ਆਪਾਂ ਘਰ ਵਿੱਚ ਆਟੇ ਦਾ ਪੀਜ਼ਾ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਹੁਤ ਵਧੀਆ ਪੀਜ਼ਾ ਬਣ ਕੇ ਰੈਡੀ ਹੁੰਦਾ ਆਟੇ ਦਾ ਵੀ। ਤੇ ਜੇ ਤੁਹਾਨੂੰ ਪੀਜ਼ੇ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।